ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Punjabi Rasoi ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਆਪਣੀ ਰਸੋਈ ਵਿੱਚ ਕਣਕ ਦੇ ਆਟੇ ਤੋਂ ਪੀਜ਼ਾ ਬਨ ਬਣਾਏ ਨੇ। ਬੜੇ ਹੀ ਸੌਖੇ ਤਰੀਕੇ ਨਾਲ ਤਿਆਰ ਹੋ ਜਾਂਦੇ ਨੇ। ਤੇ ਪੀਜ਼ਾ ਬਨ ਬਣਾਉਣ ਲਈ ਅਸੀਂ ਇੱਕ ਕੌਲੀ ਕਣਕ ਦਾ ਆਟਾ ਲਿਆ, ਵਿੱਚ 2-2.5 ਚਮਚ ਫਰੈਸ਼ ਦਹੀਂ ਪਾ ਦਿੱਤਾ, ਥੋੜ੍ਹਾ ਜਿਹਾ ਨਮਕ, ਥੋੜ੍ਹੀ ਜਿਹੀ ਚੀਨੀ ਤੇ ਥੋੜ੍ਹਾ ਜਿਹਾ ਬੇਕਿੰਗ ਪਾਊਡਰ ਪਾ ਕੇ ਮਿਲਾ ਦੇਣਾ ਤੇ ਵਿੱਚ 1.5 ਚਮਚ ਤੇਲ ਦਾ ਪਾ ਦੇਣਾ, ਜਿਹੜਾ ਵੀ ਤੁਸੀਂ ਤੇਲ ਖਾਣਾ ਪਸੰਦ ਕਰਦੇ ਹੋ, ਤੇ ਇਹਨੂੰ ਮਿਲਾਉਣਾ ਸ਼ੁਰੂ ਕਰ ਦੇਣਾ। ਫਿਰ ਥੋੜ੍ਹਾ ਜਿਹਾ ਪਾਣੀ ਲੈ ਕੇ ਇਹਦਾ ਸੋਫਟ ਜਿਹਾ ਆਪਾਂ ਆਟਾ ਗੁੰਨ ਲੈਣਾ ਹੈ। ਇੱਕ ਕੌਲੀ ਆਟੇ ਤੋਂ 4-5 ਪੀਜ਼ਾ ਬਨ ਬਣ ਕੇ ਤਿਆਰ ਹੋ ਜਾਂਦੇ ਨੇ। ਤੇ ਇਹ ਅਸੀਂ ਆਪਣੀ ਪਸੰਦ ਦਾ ਨਾਲ ਲੈ ਸਕਦੇ ਹਾਂ, ਜਿਵੇਂ ਇੱਕ ਕੌਲੀ ਮੈਦਾ ਵੀ ਲੈ ਸਕਦੇ ਹਾਂ ਤੇ ਜਾਂ ਅੱਧੀ ਕੌਲੀ ਮੈਦਾ ਤੇ ਅੱਧੀ ਕੌਲੀ ਆਟਾ ਵੀ ਲੈ ਸਕਦੇ ਹਾਂ। ਇਹ ਸਾਡੀ ਆਪਣੀ ਚੋਇਸ ਹੈ। ਤੇ ਇਹਦਾ ਇੱਕ ਸੋਫਟ ਜਿਹਾ ਆਟਾ ਗੁੰਨ ਕੇ ਤਿਆਰ ਕਰ ਲੈਣਾ। ਆਟਾ ਸਾਡਾ ਤਿਆਰ ਹੋ ਗਿਆ ਤੇ ਹੁਣ ਅਸੀਂ ਇਹਨੂੰ ਇੱਕ ਪਲੇਟ ਨਾਲ ਢੱਕ ਕੇ 10-15 ਮਿੰਟ ਦੀ ਰੈਸਟ ਦੇ ਦੇਣੀ ਆ। ਤੇ ਤਦ ਤੱਕ ਅਸੀਂ ਨਾਲ ਜਿਹੜੇ ਵਿੱਚ ਮਸਾਲੇ ਪੈਣੇ ਉਹ ਵੀ ਤਿਆਰ ਕਰ ਲਈਏ। ਤੇ ਇਹਦੇ ਵਿੱਚ ਸਟਫਿੰਗ ਵਾਸਤੇ ਮੈਂ ਇੱਕ ਪਿਆਜ਼ ਵੱਡਾ ਲੈ ਲਿਆ, ਇੱਕ ਸ਼ਿਮਲਾ ਮਿਰਚ ਬਰੀਕ ਬਰੀਕ ਕੱਟ ਲਈ ਤੇ ਥੋੜ੍ਹਾ ਜਿਹਾ ਪਨੀਰ ਸੀ ਉਹ ਵੀ ਬਰੀਕ ਬਰੀਕ ਕੱਟ ਲਿਆ ਤੇ ਥੋੜ੍ਹੇ ਜਿਹੇ ਨਾ ਉਬਲੇ ਹੋਏ ਮੱਕੀ ਦੇ ਦਾਣੇ, ਇਹਨਾਂ ਨੂੰ ਮੈਂ ਪਹਿਲੇ ਹੀ ਉਬਾਲ ਲਿਆ ਸੀ, ਉਹ ਵਿੱਚ ਪਾ ਦੇਣੇ ਨੇ। ਤੇ ਥੋੜ੍ਹਾ ਜਿਹਾ mozrela cheez ਇਹ ਪਾ ਦੇਣਾ। ਥੋੜ੍ਹਾ ਜਿਹਾ ਮੈਂ ਰੱਖ ਲਿਆ, ਮੈਂ ਤੁਹਾਨੂੰ ਬਾਅਦ 'ਚ ਦੱਸਾਂਗੀ ਕਿ ਉਹ ਵਿੱਚ ਆਪਾਂ ਕਿੱਦਾਂ ਮਿਲਾਉਣਾ। ਤੇ ਇਹਦੇ 'ਚ ਨਮਕ, ਲੂਣ ਜਿਹੜਾ ਆਪਣੇ ਸਵਾਦ ਨਾਲ ਪਾਉਣਾ, ਥੋੜ੍ਹੀ ਜਿਹੀ ਕਾਲੀ ਮਿਰਚ, ਥੋੜ੍ਹੇ ਜਿਹੇ orgaino ਮਸਾਲਾ ਤੇ ਥੋੜ੍ਹਾ ਜਿਹਾ ਚਾਟ ਮਸਾਲਾ ਤੇ ਨਾਲ ਹੀ ਆਪਾਂ ਚਿੱਲੀ ਫਲੇਕਸ ਵੀ ਥੋੜ੍ਹੇ ਜਿਹੇ ਪਾ ਦੇਣੇ ਤੇ ਇਹਨਾਂ ਨੂੰ ਆਪਾਂ ਮਿਲਾ ਦੇਣਾ। ਦੇਖੋ ਕਿੰਨੇ ਸੋਹਣੇ ਮਿਲ ਗਏ ਨੇ। ਹੁਣ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਕੱਟਿਆ ਹੋਇਆ ਧਨੀਆ ਤੇ ਇੱਕ ਬਰੀਕ ਬਰੀਕ ਕੱਟੀ ਹੋਈ ਹਰੀ ਮਿਰਚ ਪਾ ਦੇਣੀ, ਫਿਰ ਇਹਨਾਂ ਨੂੰ ਮਿਲਾ ਦੇਣਾ ਹੈ। ਤੇ ਚਲੋ ਹੁਣ ਅਸੀਂ ਇੱਕ ਵਾਰੀ ਆਟੇ ਨੂੰ ਫੇਰ ਨਰਮ ਹੱਥਾਂ ਨਾਲ ਇੱਕ ਵਾਰੀ ਹੋਰ ਗੁੰਨ ਕਰ ਲਈਏ ਤਾਂ ਕਿ ਆਟਾ ਸਾਡਾ ਹੋਰ ਵੀ ਮੁਲਾਇਮ ਹੋ ਜਾਏ।
ਆਟਾ ਸਾਡਾ ਬਹੁਤ ਸੋਹਣਾ ਬਣ ਕੇ ਤਿਆਰ ਹੋ ਗਿਆ ਤੇ ਤਵਾ ਅਸੀਂ ਗਰਮ ਕਰ ਲਿਆ ਸੀ। ਤੇ ਪੀਜ਼ਾ ਬਨ ਬਣਾਉਣ ਲਈ ਨਾ ਛੋਟੇ ਛੋਟੇ ਪੇੜੇ ਲੈਣੇ ਹਨ ਤੇ ਇਹਨੂੰ ਪਤਲਾ ਪਤਲਾ ਵੇਲ ਲੈਣਾ ਹੈ। ਥੋੜ੍ਹਾ ਜਿਹਾ ਧੂੜਾ ਵੀ ਲਗਾ ਸਕਦੇ ਹਾਂ, ਮੈਂ ਧੂੜਾ ਲਗਾ ਲਿਆ ਸੀ। ਬਿਲਕੁਲ ਪਤਲੀ ਪਤਲੀ ਪੂੜੀ ਵਾਂਗ ਰੋਟੀ ਵੇਲਣੀ ਹੈ। ਤੇ ਇਹਦੇ ਵਿੱਚ ਨਾ 2-2.5 ਚਮਚ ਟੀਸਪੂਨ ਜਿਹੜਾ ਦਾ ਮਿਲਾ ਕੇ ਇਹ ਜਿਹੜਾ ਸਾਡਾ ਮਿਸ਼ਰਣ ਬਣਾਇਆ ਇਹ ਵਿੱਚ ਪਾ ਕੇ ਤੇ ਇਹਨੂੰ ਉੱਪਰੋਂ ਮਿਲਾ ਦੇਣਾ। ਤੇ ਉੱਪਰੋਂ ਥੋੜ੍ਹਾ ਜਿਹਾ ਨਾ ਅਸੀਂ ਮੋਜ਼ਰੇਲਾ ਚੀਜ਼ ਪਾਉਣਾ, ਇਹ ਤਾਂ ਥੋੜ੍ਹਾ ਜਿਹਾ ਮੋਜ਼ਰੇਲਾ ਚੀਜ਼ ਮੈਂ ਬਚਾ ਕੇ ਰੱਖਿਆ ਸੀ। ਹੁਣ ਅਸੀਂ ਇਹਨੂੰ ਬੰਦ ਕਰ ਦੇਣਾ ਤੇ ਇਹ ਉੱਪਰੋਂ ਜਿਹੜਾ ਇਕੱਠਾ ਕਰਨਾ, ਇਹ ਜਿਹੜਾ ਇਕੱਠਾ ਕਰਨਾ ਨਾ ਉੱਪਰੋਂ, ਇਹ ਜਿਹੜਾ ਇਕੱਠਾ ਹੋ ਗਿਆ ਉਹ ਆਟੇ ਨੂੰ ਅਸੀਂ ਉਤਾਰ ਦੇਣਾ। ਇਹ ਦੇਖੋ, ਇਹ ਥੋੜ੍ਹਾ ਥੋੜ੍ਹਾ ਜਿਹੜਾ ਆਟਾ ਵੱਧ ਗਿਆ ਨਾ, ਇਹਨੂੰ ਨਾਲ ਨਹੀਂ ਚਿਪਕਾਉਣਾ, ਇਹਨੂੰ ਉਤਾਰ ਦੇਣਾ। ਤੇ ਉਧਰ ਅਸੀਂ ਤਵਾ ਵੀ ਗਰਮ ਰੱਖਿਆ ਤੇ ਅਸੀਂ ਇਹ ਬੰਨ ਦੇ ਉੱਪਰ ਨਾ ਥੋੜ੍ਹਾ ਜਿਹਾ ਪਾਣੀ ਲਾਉਣਾ। ਪਾਣੀ ਲਗਾਤਾ ਤਾਂ ਜਿਹੜੀ ਪਾਣੀ ਵਾਲੀ ਸਾਈਡ ਹੈ ਨਾ, ਉਹ ਅਸੀਂ ਤਵੇ ਦੇ ਨਾਲ ਚਿਪਕਾਉਣੀ ਹੈ। ਤੇ ਤਵਾ ਵੀ ਅਸੀਂ ਲੋਹੇ ਦਾ ਲੈਣਾ ਹੈ, ਨੋਨ ਸਟਿਕ ਤਵਾ ਆਪਾਂ ਨਹੀਂ ਲੈਣਾ। ਨੋਨ ਸਟਿਕ ਤਵੇ 'ਤੇ ਇਹ ਚੰਗੀ ਤਰ੍ਹਾਂ ਨਹੀਂ ਬਣਦੇ। ਤੇ ਇਹਨੂੰ ਥੋੜ੍ਹਾ ਜਿਹਾ ਦਬਾ ਦੇਣਾ। ਜਦ ਇੱਕ ਸਾਈਡ ਤੋਂ ਥੋੜ੍ਹਾ ਸਿੱਕ ਜਾਏ, ਸਾਨੂੰ ਆਈਡੀਆ ਹੋ ਜਾਂਦਾ ਸਿੱਕ ਗਿਆ, ਤੇ ਫਿਰ ਤਵੇ ਨੂੰ ਪਲਟਾ ਕੇ ਤੇ ਇਹਨੂੰ ਆਪਣੇ ਹਿਸਾਬ ਨਾਲ ਦੇਖੋ ਕਿੱਥੇ ਕਿੱਥੇ ਇਹਨੂੰ ਸੇਕ ਲੱਗ ਰਿਹਾ, ਇਹਨੂੰ ਕਲਰ ਕਰੀ ਜਾਣਾ। ਤੇ 2-3 ਮਿੰਟ ਦੇ ਵਿੱਚ ਇਹ ਸਾਡਾ ਪੀਜ਼ਾ ਬਣ ਬਣ ਕੇ ਤਿਆਰ ਹੋ ਜਾਂਦਾ। ਪਰ ਧਿਆਨ ਰੱਖਣਾ ਕਿ ਜਿਹੜਾ ਤਵਾ ਹੈ ਨਾ, ਉਹ ਲੋਹੇ ਦਾ ਹੀ ਲੈਣਾ। ਤੇ ਸਾਡਾ ਇੱਕ ਬਨ ਬਣ ਕੇ ਤਿਆਰ ਹੋ ਗਿਆ ਹੈ, ਪੀਜ਼ਾ ਬਨ ਸਾਡਾ ਇੱਕ ਬਣ ਕੇ ਤਿਆਰ ਹੋ ਗਿਆ। ਦੇਖੋ ਕਿੰਨਾ ਸੋਹਣਾ ਤਿਆਰ ਹੋਇਆ। ਤੇ ਇੱਦਾਂ ਹੀ ਅਸੀਂ ਬਾਕੀ ਵੀ ਆਪਣੇ ਪੀਜ਼ਾ ਬਨ ਤਿਆਰ ਕਰ ਲੈਣੇ ਨੇ। ਤੇ ਹੁਣ ਦੂਜੇ ਪਰਾਗੇ 'ਚ ਮੈਂ ਦੋ ਲਗਾਏ ਨੇ ਤੇ ਦੋ ਵੀ ਬੜੇ ਸੋਹਣੇ ਬਣ ਕੇ ਤਿਆਰ ਹੋ ਗਏ ਸੀਗੇ। ਬਸ ਧਿਆਨ ਇਹੀ ਰੱਖਣਾ ਕਿ ਸਾਡਾ ਜਿਹੜਾ ਤਵਾ ਹੈ ਲੋਹੇ ਦਾ ਹੋਏ, ਤੇ ਲੋਹੇ ਦੇ ਤਵੇ 'ਤੇ ਬੜੇ ਸੋਹਣੇ ਚਿਪਕ ਜਾਂਦੇ ਨੇ। ਲੋ, ਸਾਡੇ ਪੀਜ਼ਾ ਬਣ ਬਣ ਕੇ ਤਿਆਰ ਨੇ ਤੇ ਇਹ ਬਹੁਤ ਹੀ ਵਧੀਆ ਬਣੇ ਸੀ ਤੇ ਖਾਣ ਵਿੱਚ ਵੀ ਬਹੁਤ ਸਵਾਦ ਬਣੇ ਸੀ। ਤੇ ਇਹਨਾਂ ਨੂੰ ਸੋਸ ਨਾਲ ਖਾਓ। ਤੇ ਮੇਰੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ? ਮੈਂ ਇਹਨਾਂ ਦੇ ਬਾਅਦ 'ਚ ਨਾ ਬਟਰ ਲਗਾ ਦਿੱਤਾ ਸੀ ਥੋੜ੍ਹਾ ਥੋੜ੍ਹਾ। ਮੇਰੀ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ 'ਚ ਆਪਾਂ ਫਿਰ ਜਲਦੀ ਮਿਲਾਂਗੇ। ਪਰ ਮੇਰੀ ਵੀਡੀਓ ਨੂੰ ਦੱਸਿਓ ਜ਼ਰੂਰ ਕਿ ਤੁਹਾਨੂੰ ਕਿੱਦਾਂ ਦੀ ਲੱਗੀ। ਮੇਰੀ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰ ਲਓ। Thank you.